ਉੱਥੇ ਨਾ ਜਾ ਕੇ ਉਹਦੇ ਘਰੇ ਤੇ ਉਹਨੂੰ ਕਹ ਯਾਰ ਗੱਲ ਗੁੱਲ ਕਰ।
ਤੇ ਹੰਸਰਾਜ ਦੇ ਪੱਖ 'ਚ ਉਹਦੀ ਗੱਲ ਸੁਣਨ ਵਾਸਤੇ ਇੱਕ ਪਿੰਡ ਦਾ ਕੁੱਤਾ ਵੀ ਨਹੀਂ ਗਿਆ। ਮੈਂ ਪਹਿਲਾਂ ਵੀ ਬਾਈਟ ਦੇ ਕੇ ਇਹ ਗੱਲ ਕਹਿ ਕੇ ਹਟਿਆ ਵੀ ਕੋਈ ਜਾਨਵਰ ਵੀ ਨਹੀਂ ਉਹਦੇ ਪੱਖ 'ਚ ਭੁਗਤਿਆ, ਉਹਨੂੰ ਆਉਣਾ ਹੀ ਨਹੀਂ ਚਾਹੀਦਾ। ਸਾਡਾ ਇੱਕ ਭਰਾ ਭੁੱਲੜ, ਉਹਨੇ ਬੁਲਾ ਲਿਆ ਹੰਸਰਾਜ ਨੂੰ ਵੀ ਆਪਣੇ ਘਰੇ ਚਾਹ ਪਾਣੀ ਪੀਓ, ਮੈਂ ਇਕੱਠ ਕਰਦਾ।
ਅੱਛਾ ਜੀ।
ਪਰ ਜਿਹੜਾ ਇੱਥੋਂ ਦੇ ਪਿੰਡ ਨੇ ਏਕਾ ਦਿਖਾਇਆ, ਹੰਸਰਾਜ ਦੇ ਵਿਰੋਧ 'ਚ ਇੱਥੋਂ ਦਾ ਬੱਚਾ ਬੱਚੀ ਖੜਾ ਹੋਇਆ। ਅੱਜ ਹੰਸਰਾਜ ਦਾ ਵਿਰੋਧ ਕਰਨ ਵਾਸਤੇ ਸਾਰੇ ਪਿੰਡ ਦਾ ਬੱਚਾ ਬੱਚੀ, ਕੋਈ ਇਹੋ ਜਿਹਾ ਪਰਿਵਾਰ ਨਹੀਂ ਤੁਸੀਂ ਪਿੰਡਾਂ ਜਾ ਕੇ ਦੇਖ ਸਕਦੇ ਹੋ ਵੀ ਜਿਹੜਾ ਉਹਦੇ ਵਿਰੋਧ ਵਿੱਚ ਨਾ ਆਇਆ ਹੋਵੇ। ਇਸ ਕਰਕੇ ਉਹਨੂੰ ਇੱਥੋਂ ਸਬਕ ਸਿੱਖਣਾ ਚਾਹੀਦਾ ਤੇ ਉਹਨੂੰ ਵੀ ਮੇਰੇ ਹਿਸਾਬ ਨਾਲ ਸਾਡੇ ਪਿੰਡ ਵਾਲੇ ਨੂੰ ਵੀ ਇਸ ਤਰ੍ਹਾਂ ਹੀ ਕਹਿੰਦੇ ਆ ਵੀ ਤੂੰ ਵੀ ਭਰਾਵਾ ਸਾਡਾ, ਤੂੰ ਸਾਡੇ 'ਚ ਆ ਜਾ, ਉਹਨੂੰ ਦੇ ਦੇ ਜਵਾਬ। ਤੇ ਹੰਸਰਾਜ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੂੰ ਉਹਦੀ ਟਿਕਟ ਮੋੜ ਦੇ, ਤੇਰੀ ਕਿੰਨੀ ਇੱਜ਼ਤ ਸੀ, ਤੈਨੂੰ ਟਿਕਟਾਂ ਲੈ ਕੇ ਲੋਕ ਦੇਖਣ ਆਉਂਦੇ ਸੀ, ਕਿੰਨੀ ਤੇਰੀ ਗਾਇਕੀ ਵਧੀਆ ਸੀਗੀ, ਤੇ ਉਹ ਗੱਲਾਂ ਸਾਰੀਆਂ ਤੂੰ ਭੁੱਲ ਗਿਆ। ਤੈਨੂੰ ਐਂ ਲੱਗਿਆ ਵੀ ਮੈਂ ਪਤਾ ਨਹੀਂ ਕਿੰਨਾ ਕੁ ਮਹਾਨ ਹੈ। ਇਹ ਬੀਜੇਪੀ ਦੀ ਟਿਕਟ ਕਰਕੇ ਉਹ ਹੰਸਰਾਜ ਦਾ ਵਿਰੋਧ ਕਰ ਰਹੇ ਆ। ਉਹ ਸਾਡੇ ਭਰਾ ਨੇ, ਸਾਨੂੰ ਕੋਈ ਉਹਦੇ ਨਾਲ ਨਿੱਜੀ ਜਾਤੀ ਦੁਸ਼ਮਣੀ ਕੋਈ ਨਹੀਂ, ਸਾਡੇ 'ਚ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ। ਉਹਦਾ ਸਿਰਫ ਬੀਜੇਪੀ ਦਾ ਕੈਂਡੀਡੇਟ ਕਰਕੇ ਅਸੀਂ ਉਹਦਾ ਪੂਰਾ ਸਖਤ ਵਿਰੋਧ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਵੀ ਅਸੀਂ ਪਿੰਡ ਪਿੰਡ ਜਾ ਕੇ ਇਹੋ ਜਿਹਾ ਮਾਹੌਲ ਤਿਆਰ ਕਰਾਂਗੇ। ਤੇ ਜੇ ਇਹੋ ਜਿਹਾ ਮਾਹੌਲ ਸਾਰੇ ਪਿੰਡਾਂ 'ਚ ਬਣ ਗਿਆ, ਉਹਨੂੰ ਜਲੰਧਰ ਕੀ, ਉਹਨੂੰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ 'ਚ ਜਾਣਾ ਪੈਣਾ, ਜਿਹੇ ਜੀ ਉਹਦੀ ਹਾਲਤ ਹੋ ਰਹੀ ਹੈ। ਜਾਣੀ ਕਿ ਜਿਹੜਾ ਬੀਜੇਪੀ ਨੇ ਜ਼ੁਲਮ ਢਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ, ਮੋਦੀ ਸਰਕਾਰ ਨੇ ਦਸ ਸਾਲਾਂ ਦੇ ਵਿੱਚ ਪੂਰਾ ਦੇਸ਼ ਸੇਲ ਕੀਤਾ, ਜਾਣੀ ਕੋਈ ਮਹਿਕਮਾ ਨਹੀਂ ਛੱਡਿਆ। ਜਿੰਨਾ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਗੁੱਸਾ ਹੈ, ਬੀਜੇਪੀ ਪਾਰਟੀ ਦੇ ਪ੍ਰਤੀ ਗੁੱਸਾ ਹੈ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਥਾਂ ਦੇ ਮੰਤਰੀ ਸਾਡੇ ਕਤਲ ਕਰ ਦਿੰਦੇ ਨੇ ਕਿਸਾਨਾਂ ਦੇ, ਇੱਕ ਪੱਤਰਕਾਰ ਵੀਰ ਦਾ ਉੱਥੇ ਕਤਲ ਕੀਤਾ ਇਹਨਾਂ ਨੇ, ਤੇ ਉਹਨਾਂ ਨੂੰ ਦੁਬਾਰਾ ਟਿਕਟਾਂ ਦੇਤੀਆਂ। ਕਿੱਥੇ ਉਹਨਾਂ ਨੂੰ ਮੁਅੱਤਲ ਕਰਨਾ ਸੀ, ਫਾਂਸੀ ਦੀ ਸਜ਼ਾ ਜਾਂ ਮੰਗ ਕੀਤੀ ਆ, ਪਰ ਉਹਨਾਂ ਨੂੰ ਟਿਕਟਾਂ ਦੇਤੀਆਂ। ਜਿਹੇ ਜਿਹੀਆਂ ਦੀਆਂ ਕਰਤੂਤਾਂ ਉਹਨਾਂ ਨੂੰ ਦੇਖ ਕੇ ਹੀ ਅਸੀਂ ਅੱਜ ਜਿਹੜਾ ਸਾਰਾ ਪਿੰਡ ਸੀਖ ਪਰਨੇ ਖੜਾ ਹੋ ਗਿਆ। ਅਸੀਂ ਚੁੱਲ੍ਹੇ ਚੁੱਲ੍ਹੇ ਤੇ ਗੱਲ ਲਿਜਾਣ 'ਚ ਜਿੱਥੇ ਕਾਮਯਾਬ ਹੋਏ ਆ, ਉੱਥੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ।
ਹੁਣ ਛੇ ਵੱਜ ਕੇ ਤੁਹਾਨੂੰ ਲੱਗਦਾ ਕਿ ਪਹੁੰਚੂ ਹੰਸ ਰਾਜ ਹੰਸ?
ਅਸੀਂ ਤਾਂ ਝਾਕ 'ਚ ਬੈਠੇ ਆ, ਮੈਦਾਨ 'ਚ, ਜਦੋਂ ਮਰਜ਼ੀ ਆ ਜੇ, ਉਦੋਂ ਸਵਾਗਤ ਵਾਸਤੇ ਕਾਲੇ ਝੰਡੇ ਤਿਆਰ ਆ ਸਾਡੇ।
ਵਿਰੋਧ ਸ਼ਾਂਤੀਪੂਰਵਕ ਹੋਊਗਾ ਤੇ ਜਾਂ ਵੜਨ ਨਹੀਂ ਦੇਣਾ ਪਿੰਡ?
ਨਹੀਂ, ਅਸੀਂ ਸ਼ਾਂਤੀਪੂਰਵਕ ਹੀ ਆਨੇ। ਅਸੀਂ ਪ੍ਰਸ਼ਾਸਨ ਨੂੰ ਸਵਾਲ ਕਿਹਾ ਸੀ ਵੀ ਦੋ ਚਾਰ ਸਵਾਲਾਂ ਦੇ ਜਵਾਬ ਤਾਂ ਦੇ ਦੇਵੇ, ਵੀ ਸਾਨੂੰ ਹਰਿਆਣੇ 'ਚ ਵੜਨ ਤੋਂ ਹੀ ਰੋਕੀ ਬੈਠਾ, ਸਾਡੇ ਦੇਸ਼ ਦੇ ਵਿੱਚ ਹੀ ਸਾਨੂੰ ਸਾਡੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ। ਸਾਡੇ ਉਹ ਸ਼ੁਭਕਰਨ ਨੂੰ, ਕਸਬੀਰ ਨੂੰ ਸਿੱਧਾ ਗੋਲੀਆਂ ਮਾਰ ਕੇ ਤੁਸੀਂ ਕਤਲ ਕਰਤਾ, ਉਹ ਕਿਹਦੇ ਤੇ ਐਫ ਆਰ ਆਈ ਹੋਈ ਹੈ? ਜਾਣੀ ਜੇ ਕੰਧਾਂ ਕੱਢੀਆਂ ਜਾਂਦੀਆਂ ਰੋਡਾਂ ਦੇ ਉੱਤੇ, ਤੇ ਸਾਡੇ ਜੇ ਆਪਦੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ, ਤੇ ਤੂੰ ਇਹੋ ਜਿਹੇ ਹਾਲਤ 'ਚ ਤੂੰ ਸਾਡੇ ਪਿੰਡਾਂ 'ਚੋਂ ਵੋਟਾਂ ਮੰਗਣ ਦੀ ਆਸ ਕਰਦਾ? ਨਹੀਂ, ਸਾਡੇ ਤਾਂ ਝੰਡਾ ਝੁੰਡਾ ਕੋਈ ਨਹੀਂ ਲੱਗਿਆ, ਸਾਡੇ ਇੱਕ ਘਰ ਦਾ ਹੀ ਝੰਡਾ ਲੱਗਿਆ, ਤੇ ਉਸੇ ਵੀਰ ਨੂੰ ਸਾਡੇ ਨੂੰ ਅਸੀਂ ਸਮਝਾ ਲਾਂਗੇ, ਕੋਈ ਵੱਡੀ ਗੱਲ ਨਹੀਂ ਸਾਡੇ ਨਗਰ ਵਾਸਤੇ ਤਾਂ। ਤੇ ਹੋਰ ਨਗਰਾਂ ਦੇ ਵਿੱਚ ਇਹ ਤਾਂ ਜਿਵੇਂ ਕਹਿ ਲਈਏ ਵੀ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਵੱਡੀਆਂ ਵੱਡੀਆਂ, ਉਦੋਂ ਅੰਗਰੇਜ਼ਾਂ ਦਾ ਸਾਥ ਦੇਣ ਵਾਲੇ ਵੀ ਥੋੜ੍ਹੇ ਬਹੁਤੇ ਲੋਕ ਹੁੰਦੇ ਸੀ। ਆਹ ਸਾਡੇ ਪਿੰਡਾਂ ਵਾਲੇ ਵੀਰਾਂ ਨੂੰ ਅਸੀਂ ਨਹੀਂ ਉਹਨਾਂ ਨਾਲ ਜੋੜਦੇ, ਪਰ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੱਲਿਆ ਗਿਆ, ਉਹ ਵੀ ਉਹਨਾਂ ਨੇ ਗਦਾਰੀਆਂ ਕੀਤੀਆਂ, ਤੇ ਤਾਂ ਕਰਕੇ ਆ ਇਹੋ ਜਿਹੀ ਹਾਲਤ ਤਾਂ ਬਣਦੀ ਰਹਿੰਦੀ ਹੈ। ਪਰ ਲੋਕ ਆ ਜਿਹੜੇ ਹੁਣ ਸਮਝ ਚੁੱਕੇ ਆ, ਸਿਆਣੇ ਹੋ ਚੁੱਕੇ ਆ, ਲੋਕਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਲੋਕ ਕਿਸੇ ਦੇ ਉਹ ਭੁਲੇਖੇ ਦੇ ਵਿੱਚ ਨਹੀਂ, ਭਰਮ ਦੇ ਵਿੱਚ ਲੋਕ ਸਾਬਤ ਕਰ ਰਹੇ ਅੱਜ ਸਾਰਾ ਕੁਝ। ਲੋਕ ਕੱਲਾ ਕੱਲਾ ਜਿਨ੍ਹਾਂ ਨੂੰ ਮਰਜ਼ੀ ਪੁੱਛ ਲਓ, ਉਹ ਸਾਰੇ ਦੇ ਸਾਰੇ ਉਹਨਾਂ ਨੂੰ ਸਵਾਲ ਪੁੱਛ ਸਕਦਾ ਹੈ। ਸਾਡੀਆਂ ਸੱਤਰ ਅੱਸੀ ਸਾਲ ਦੀਆਂ ਬੇਬੇ, ਉਹ ਯੂਨੀਵਰਸਿਟੀਆਂ 'ਚ ਪੜ੍ਹਾਈ ਨਹੀਂ ਕੀਤੀ, ਜਿਹੜੀ ਤੇਰਾਂ ਮਹੀਨੇ ਬਹਿ ਕੇ ਦਿੱਲੀ ਦੇ ਵਿੱਚ ਕਰਕੇ ਆਈਆਂ ਤੇ ਇੱਥੇ ਟੋਲ ਪਲਾਜ਼ੇ ਤੇ ਬੈਠੇ ਨੇ ਪੰਦਰਾਂ ਮਹੀਨੇ। ਇੱਥੇ ਹੁਣ ਪਿੰਡਾਂ 'ਚ ਜਿਹੜੇ ਚ- ਚੱਲ ਰਹੇ ਪ੍ਰੋਗਰਾਮ ਆ, ਉਹਨਾਂ 'ਚੋਂ ਭਾਸ਼ਣ ਸੁਣਦੀਆਂ, ਬਹੁਤ ਕੁਝ ਸਿੱਖਦੀਆਂ ਤੇ ਗਾਂਹ ਬੱਚਿਆਂ ਨੂੰ ਬਹੁਤ ਵਧੀਆ ਨੌਲੇਜ ਦੇ ਰਹੀਆਂ, ਸਿਖਾ ਰਹੀਆਂ। ਲਗਾਤਾਰ WhatsApp ਰਾਹੀਂ, ਤੁਹਾਡੇ ਮੀਡੀਆ ਰਾਹੀਂ ਲਗਾਤਾਰ ਜਿੰਨਾ ਕੁਝ ਸਿੱਖ ਰਹੇ ਨੇ ਲੋਕ, ਆਉਣ ਵਾਲੇ ਸਮੇਂ 'ਚ ਭਾਜਪਾ ਨੂੰ ਕਰਾਰਾ ਜਵਾਬ ਦੇਣਗੇ। ਉਹ ਕੀ ਪਤਾ ਜੀ ਕੀ ਉਹਨਾਂ ਦੀ ਜ਼ਮੀਰ ਮਾਰ ਕੇ ਛੱਡੇ ਆ ਵੀ ਲੋਕ ਰਾਜ ਦੀ ਗੱਲ ਕਰਦੇ ਆ, ਲੋਕਾਂ ਤੋਂ ਵੋਟਾਂ ਲੈਣ ਦੀ ਗੱਲ ਕਰਦੇ ਆ ਤੇ ਲੋਕ ਉਹਨਾਂ ਨੂੰ ਵੜਨ ਨਹੀਂ ਦੇ ਰਹੇ। ਉਹ ਕੀ ਚਾਹੁੰਦੇ ਆ ਕੀ ਨਹੀਂ, ਉਹ ਈਵੀਐਮ ਮਸ਼ੀਨਾਂ ਹੀ ਲਿਆ ਕੇ ਅ, ਕਿਵੇਂ ਚਾਹੁੰਦੇ ਆ। ਉਹਨਾਂ ਨੂੰ ਆਪਦੇ ਰਾਜ ਭਾਗ ਦਾ, ਹਕੂਮਤ ਦਾ ਜਾਣੀ ਕੀ ਹੈਗਾ ਉਹ ਨਸ਼ਾ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਆ। ਅਸੀਂ ਤਾਂ ਉਹਨਾਂ ਨੂੰ ਠੀਕ ਨਹੀਂ ਸਮਝਦੇ, ਕਿਉਂਕਿ ਲੋਕਤੰਤਰ ਹੈ, ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ। ਜੇ ਅੱਜ ਹਜ਼ਾਰਾਂ ਲੋਕ ਖੜੇ ਨੇ ਇੱਥੇ ਉਹਦੇ ਵਿਰੋਧ ਵਾਸਤੇ ਤੇ ਇਹਦਾ ਕੋਈ ਮਤਲਬ ਹੈ। ਜੇ ਸਰਕਾਰ ਕੰਨਾਂ 'ਚ ਰੂੰ ਦੇਈ ਬੈਠੀ ਹੈ, ਆਹ ਜਿਹੜਾ ਚੋਣ ਕਮਿਸ਼ਨ ਹੈ ਇਹ ਰੂੰ ਦੇਈ ਬੈਠਾ ਹੈ, ਜਾਂ ਕੋਈ ਇੱਥੇ ਦਾ ਕੋਰਟ ਹੈ, ਉਹ ਸਾਰਾ ਕੁਝ ਜਾ ਰਿਹਾ ਹੈ, ਉਹਨਾਂ ਨੂੰ ਕੋਈ ਡਿਸੀਜਨ ਲੈਣਾ ਚਾਹੀਦਾ।